ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਪਣਾ ਇੱਕ ਬਹੁਤ ਪਸੰਦੀਦਾ ਸਫ਼ਰ ਜਿਹੜਾ Punjab ਦੀ ਸੈਰ, ਉਹ ਸ਼ੁਰੂ ਕਰਨ ਲੱਗਿਆ ਅਤੇ ਸਮਾਂ ਕਾਫੀ ਲੱਗ ਗਿਆ ਮੈਨੂੰ ਇੱਥੇ ਤੱਕ ਪਹੁੰਚਦੇ, ਤਿਆਰੀ ਕਰਦੇ, ਮਤਲਬ ਮਹੀਨੇ ਨਹੀਂ ਕਈ ਸਾਲ ਹੋ ਜਾਂਦੇ ਨੇ ਅਤੇ ਕਈ ਚੀਜ਼ਾਂ ਹੌਲੀ ਹੌਲੀ ਇਕੱਠੀਆਂ ਕੀਤੀਆਂ ਜਾਣ ਦੇ ਲਈ। ਸਫ਼ਰ ਕੋਈ ਬਹੁਤਾ ਵੱਡਾ ਨਹੀਂ ਹੈ, ਪਹਿਲਾ ਯਾਨੀ ਕਿ ਲੌਂਗ ਸੋਲੋ ਟ੍ਰਿਪ ਹੈ ਅਤੇ ਸਿਆਲ ਦੇ ਵਿੱਚ, ਨਵੇਂ ਸਾਲ ਦੇ ਵਿੱਚ ਸ਼ੁਰੂ ਕੀਤਾ। ਸਿਆਲ ਦੇ ਵਿੱਚ ਸ਼ੁਰੂ ਤਾਂ ਕੀਤਾ ਕਿ ਅੱਗੇ ਤਿਆਰੀ ਲੇਹ ਲਦਾਖ ਦੀ ਹੈ ਅਤੇ ਉਹਦੇ ਲਈ ਜਾਣ ਲਈਏ ਵੀ ਕਿੰਨੀ ਕੁ ਠੰਡ ਆਪਾਂ ਝੱਲ ਸਕਦੇ ਹਾਂ, ਕਿਵੇਂ ਨਹੀਂ। ਸੋ ਇਹ ਸਾਰੀਆਂ ਚੀਜ਼ਾਂ ਮੈਂ ਪਿਛਲੇ 2-2.5 ਸਾਲਾਂ ਤੋਂ ਇਕੱਠੀਆਂ ਕਰਦਾ ਰਿਹਾ। ਜਿਵੇਂ ਕਿ ਆਹ ਬੈਗ ਹੀ ਹੈ, ਇਹ ਵੀ ਮੇਰੇ ਬਜਟ ਤੋਂ ਬਾਹਰ ਸੀ, ਫਿਰ ਵੀ ਹੌਲੀ ਹੌਲੀ ਕਿਵੇਂ ਨਾ ਕਿਵੇਂ ਕਰਕੇ ਅਰੇਂਜ ਕਰ ਲਿਆ। ਮੈਂ ਘੁੰਮਣਾ ਚਾਹੁੰਦਾ ਸੀ ਉਦੋਂ ਦਾ ਜਦੋਂ ਮੈਂ ਗ੍ਰੈਜੂਏਸ਼ਨ 'ਚ ਕਾਲਜ ਗਿਆ, ਪਰ ਕਿਸੇ ਟੂਰ ਟ੍ਰਿਪ 'ਤੇ ਨਹੀਂ ਗਿਆ। ਕਦੇ ਪੈਸੇ ਨਹੀਂ ਬਣੇ, ਕਦੇ ਵੈਸੇ ਦਿਮਾਗ 'ਚ ਆ ਜਾਂਦਾ ਸੀ ਕਿ ਪਹਿਲਾਂ ਪੜ੍ਹ ਲਈਏ, ਚਲੋ ਉਹ ਵੀ ਚੰਗੀ ਗੱਲ ਸੀ। ਫਿਰ ਪੋਸਟ ਗ੍ਰੈਜੂਏਸ਼ਨ ਦੇ ਦੌਰਾਨ ਵੀ, ਅਤੇ ਹੁਣ 10 ਸਾਲ ਨੌਕਰੀ ਕਰਦੇ ਹੋ ਗਏ ਨੇ ਅਤੇ ਫਿਰ ਵੀ ਟਾਈਮ ਲੱਗ ਨਹੀਂ ਰਿਹਾ। ਸ਼ਾਇਦ ਹੀ ਕੋਈ ਐਸਾ ਨੌਜਵਾਨ ਮਿੱਤਰ ਹੋਵੇ ਜਿਹਦਾ ਘੁੰਮਣ ਨੂੰ ਜੀਅ ਨਹੀਂ ਕਰਦਾ ਹੁੰਦਾ, ਅਤੇ ਵੈਸੇ ਹੁੰਦੇ ਆ ਇਹੋ ਜਿਨ੍ਹਾਂ ਦਾ ਨਹੀਂ ਜੀਅ ਕਰਦਾ, ਉਹਨਾਂ ਦੀ ਕੋਈ ਹੋਰ ਬਿਰਤੀ ਹੁੰਦੀ ਹੈ। ਲੇਕਿਨ ਅਗਰ ਤੁਸੀਂ ਘੁੰਮਣਾ ਚਾਹੁੰਦੇ ਹੋ ਤਾਂ ਨਾਲ ਤੁਹਾਨੂੰ ਪੈਸੇ ਵੀ ਚਾਹੀਦੇ ਆ, ਬਿਨਾਂ ਫਰੀ ਦਾ ਸਫ਼ਰ ਨਹੀਂ ਹੁੰਦਾ। ਲੇਕਿਨ ਅਸੀਂ ਮੈਨੇਜ ਕਰ ਸਕਦੇ ਹਾਂ। ਜਿਨ੍ਹਾਂ ਕੋਲ ਜ਼ਿਆਦਾ ਪੈਸੇ ਨੇ ਉਹ ਹਵਾਈ ਯਾਤਰਾ ਕਰਦੇ ਨੇ, ਜਿਨ੍ਹਾਂ ਕੋਲ ਥੋੜ੍ਹੇ ਜਿਹੇ ਉਦੋਂ ਘੱਟ ਨੇ ਜਾਂ ਓਨੇ ਨੇ ਉਹ ਥਾਰਾਂ ਦੇ ਵਿੱਚ, ਰੂਬੀਕੋਨਾਂ ਦੇ ਵਿੱਚ ਸਫ਼ਰ ਕਰਦੇ ਨੇ। ਪਰ ਕਈ ਮੈਨੇਜ ਕਰ ਲੈਂਦੇ ਨੇ ਬੱਸਾਂ ਦੇ ਉੱਤੇ, ਰੇਲਾਂ ਦੇ ਉੱਤੇ, ਈਵਨ ਕਿ ਸਾਈਕਲਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ। ਉਹ ਇੱਕ ਅਲੱਗ ਵਿਸ਼ਾ ਹੈ। ਇਹ ਮੋਟਰਸਾਈਕਲ ਮੈਂ ਲਿਆ ਪਿਛਲੇ ਸਾਲ ਹੀ 2024 ਦਸੰਬਰ 'ਚ। ਇਹਦੀ ਵੀ ਸਟੋਰੀ ਰਹੀ ਹੈ ਕਿ ਇਹ ਵੀ ਇੱਕ ਡ੍ਰੀਮ ਬਾਈਕ ਸੀ ਔਰ ਇਹਨੂੰ ਵੀ 8-10 ਸਾਲ ਲੱਗੇ ਲੈਂਦਿਆਂ ਲੈਂਦਿਆਂ। ਸੋ ਮੈਂ ਆਪਣੀ ਸਟੋਰੀ ਇਹ ਤਾਂ ਸ਼ੇਅਰ ਕਰ ਰਿਹਾ ਕਿ ਕਿਸੇ ਨਾਲ ਹੋ ਸਕਦਾ ਮੈਚ ਕਰ ਜੇ ਕਿ ਘੁੰਮਣਾ ਚਾਹੁੰਦਾ ਕੋਈ ਬੰਦਾ ਅਤੇ ਸਬੱਬ ਨਹੀਂ ਬਣ ਰਿਹਾ। ਅਤੇ ਮੈਂ ਵੀ ਅੱਜ ਜਿਵੇਂ ਦੇ ਹਾਲਾਤ, ਜਿਵੇਂ ਦੇ ਕੰਮ ਮੈਨੂੰ ਪਹਿਲਾਂ ਸੀ 8 ਸਾਲ ਘਰ, 5 ਸਾਲ, 2 ਸਾਲ, 1.5 ਸਾਲ, ਉਵੇਂ ਹੀ ਮੈਨੂੰ ਕੰਮ ਅੱਜ ਵੀ ਨੇ ਘਰ, ਅਤੇ ਉਹਨਾਂ ਨੂੰ ਮੈਂ ਥੋੜ੍ਹਾ ਥਾਂ ਥਾਈਂ ਲਾ ਕੇ 8-10 ਦਿਨ ਦੇ ਲਈ ਆਖਰਕਾਰ ਸਮੇਂ 'ਚੋਂ ਸਮਾਂ ਕੱਢਿਆ ਹੀ ਹੈ। ਨਹੀਂ ਤਾਂ ਇੱਦਾਂ ਦਾ ਕਦੇ ਸਮਾਂ ਨਹੀਂ ਆਉਂਦਾ ਕਿ ਜਦੋਂ ਸਾਰਾ ਕੁਝ ਸੈੱਟ ਹੋ ਜਾਏਗਾ ਉਦੋਂ ਘੁੰਮਣ ਚੱਲਾਂਗੇ। ਅਤੇ ਪੰਜਾਬ ਹੀ ਮੈਂ ਘੁੰਮਣਾ ਕਿਉਂ ਸ਼ੁਰੂ ਕੀਤਾ? ਇੱਕ ਤਾਂ ਪੰਜਾਬ ਨਾਲ ਲਗਾਵ ਹੈ, ਖੇਤੀ ਨਾਲ ਲਗਾਵ ਹੈ। ਅਸਲ 'ਚ ਮੇਰੇ ਯਾਰ ਮਿੱਤਰ ਕੈਨੇਡਾ ਗਏ ਨੇ, ਬਾਹਰਲੇ ਮੁਲਕ ਗਏ ਨੇ, ਅਤੇ ਉਹਨਾਂ ਦੇ ਮੈਨੂੰ ਫੋਨ ਆਉਂਦੇ ਨੇ ਕਿ ਤੂੰ ਵਲੋਗ ਵਲੂਗ ਬਣਾਉਂਦਾ, ਚੱਲ ਤੇਰਾ ਅਸੀਂ ਯਾਨੀ ਕਿ ਉਹ ਵੀਜ਼ਾ ਲਵਾ ਦਿੰਦੇ ਹਾਂ, ਹੈਲਪ ਕਰ ਦਿੰਦੇ ਹਾਂ ਵੀਜ਼ਾ ਲਵਾਉਣ ਦੇ ਵਿੱਚ, ਤੂੰ ਸਾਡੇ ਕੋਲ ਆ ਜਾ ਇੱਥੇ ਕੋਈ ਮਹੀਨਾ ਡੇਢ। ਮੈਂ ਕਿਹਾ ਯਾਰ ਕਿੱਡੀ ਵਧੀਆ ਚੀਜ਼ ਤੁਸੀਂ ਸੋਚੀ ਹੈ, ਕੋਈ ਬਹੁਤ ਘੱਟ ਸੋਚਦੇ ਨੇ ਇੱਦਾਂ। ਅਤੇ ਫਿਰ ਮੈਂ ਇਹ ਸੋਚਿਆ ਕਿ ਜੇ ਮੈਂ ਕੈਨੇਡਾ ਆ ਗਿਆ, ਉੱਥੇ ਆ ਕੇ ਮੈਂ ਵਲੋਗਿੰਗ ਕਰਾਂਗਾ, ਵਿਖਾਵਾਂਗਾ ਉੱਥੋਂ ਦੇ ਸਾਰੇ। ਮੇਰੀ ਰੀਝ ਹੈ, ਮੈਂ ਜਾਣਾ ਜ਼ਰੂਰ ਹੈ, ਘੁੰਮਣਾ ਚਾਹੁੰਦਾ ਮੈਂ ਬਹੁਤ।
ਤੇ ਅੱਜ ਦੇ ਸਬੱਬ ਬਣ ਰਹੇ ਨੇ। ਫਿਰ ਮੇਰੇ ਦਿਮਾਗ 'ਚ ਇਹ ਆਇਆ ਕਿ ਜੇਕਰ ਉੱਥੇ ਮੇਰੇ ਤੋਂ ਕਿਸੇ ਨੇ ਕੈਨੇਡਾ ਬਾਰੇ ਪੁੱਛ ਲਿਆ, ਕਿਉਂਕਿ ਮੈਂ ਤੇ ਉੱਥੇ ਗਿਆ ਹੀ ਹਾਂ, ਮੈਂ ਸਿੱਧਾ ਕਹਿ ਦਾਂਗਾ ਕਿ ਬਈ ਮੈਂ ਤੇ ਅਜੇ 2 ਦਿਨ ਹੋਏ ਨੇ ਕੈਨੇਡਾ ਆਏ ਨੂੰ, ਮੈਨੂੰ ਕੁਛ ਨਹੀਂ ਪਤਾ, ਮੈਂ ਤਾਂ ਤੁਹਾਡੇ ਤੋਂ ਪੁੱਛਣ ਆਇਆ, ਓਂਟਾਰੀਓ ਕਿੱਧਰ ਹੈ, ਬਰੈਂਪਟਨ ਕਿੱਧਰ ਹੈ, ਕੀ ਹਿਸਾਬ ਕਿਤਾਬ ਹੈ। ਪਰ ਜੇ ਉੱਥੇ ਕਿਸੇ ਗੋਰੇ ਨੇ ਜਾਂ ਕਿਤੇ ਪਹਿਲਾਂ ਤੋਂ ਗਏ ਪੰਜਾਬੀ ਨੇ ਮੈਨੂੰ ਪੰਜਾਬ ਦਾ ਹਾਲ ਪੁੱਛ ਲਿਆ ਵੀ ਕਿੱਥੇ ਕੀ ਏ, ਫਿਰ ਮੈਂ ਕੀ ਆਖਾਂਗਾ ਕਿ ਪੰਜਾਬ ਨਾਲ ਮੇਰਾ ਕੀ ਤਾਲੁਕ ਹੈ, ਕਿੰਨਾ ਚਿਰ ਉੱਥੇ ਰਿਹਾ। ਸੋ ਐਸੀਆਂ ਕਈ ਚੀਜ਼ਾਂ ਨੇ ਜਿਹੜੀਆਂ ਸਾਨੂੰ ਪਤਾ ਨਹੀਂ ਨੇ। ਮੈਂ ਆਪਣੇ ਵਰਗੇ, ਮਤਲਬ ਮੈਨੂੰ ਹੀ ਨਹੀਂ ਪਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਗੀਆਂ, ਮੈਂ ਨਹੀਂ ਕਹਿੰਦਾ ਤੁਹਾਨੂੰ ਨਹੀਂ ਪਤਾ। ਸੋ ਮੈਂ ਆਪਣੇ ਮਿੱਤਰ ਬੇਲੀ ਨੂੰ ਪੁੱਛਿਆ ਵੀ ਤੂੰ ਮੈਨੂੰ ਇਹ ਦੱਸ ਵੀ ਜਿਵੇਂ ਆਪਾਂ ਵਾਹਗਾ ਬਾਰਡਰ ਜਾਂਦੇ ਹਾਂ, ਕਈ ਵਾਰੀ ਕਹਿ ਦਿੰਦੇ ਹਾਂ ਅਟਾਰੀ ਬਾਰਡਰ, ਕਈ ਵਾਰੀ ਕਹਿ ਦਿੰਦੇ ਹਾਂ ਵਾਹਗਾ ਅਟਾਰੀ ਬਾਰਡਰ। ਮੈਂ ਕਿਹਾ ਇਹ ਚੱਕਰ ਕੀ ਹੈ, ਕੀ ਹਿਸਾਬ ਕਿਤਾਬ ਹੈ? ਉਹ ਕਹਿੰਦਾ ਵਾਹਗਾ ਤੇ ਅਟਾਰੀ ਉੱਥੇ ਅੰਮ੍ਰਿਤਸਰ ਦੇ ਕੋਲ ਪਿੰਡ ਨੇ ਤੇ ਤਾਂ ਕਰਕੇ ਉਹਦਾ ਨਾਂ ਵਾਹਗਾ ਅਟਾਰੀ ਪੈ ਗਿਆ। ਮੈਂ ਕਿਹਾ ਦੋਨੇ ਪਿੰਡ ਅੰਮ੍ਰਿਤਸਰ ਦੇ ਕੋਲ ਨੇ? ਕਹਿੰਦਾ ਹਾਂ। ਮੈਂ ਕਿਹਾ ਦੋਨੇ ਪਿੰਡ ਇੰਡੀਆ 'ਚ ਨੇ? ਕਹਿੰਦਾ ਹਾਂ। ਮੈਂ ਕਿਹਾ ਯਾਰ ਮੈਨੂੰ ਨਹੀਂ ਲੱਗਦਾ, ਵੀ ਸ਼ੱਕ ਲੱਗਦਾ ਮੈਨੂੰ ਤੇ। ਸੋ ਆਪਾਂ ਨੂੰ ਇਹ ਚੀਜ਼ ਦਾ ਕਈ ਵਾਰੀ ਘੱਟ ਪਤਾ ਹੁੰਦਾ ਜਾਂ ਸਾਨੂੰ ਇੱਕ ਤਰ੍ਹਾਂ ਦਾ ਕਹਿ ਲਓ ਕਿ ਭੁਲੇਖਾ ਹੁੰਦਾ। ਸੋ ਅਟਾਰੀ ਜਿਹੜਾ ਪਿੰਡ ਹੈ ਉਹ ਅੰਮ੍ਰਿਤਸਰ ਦੇ ਵਿੱਚ ਹੈ ਤੇ ਵਾਹਗਾ ਜਿਹੜਾ ਪਿੰਡ ਹੈ ਉਹ ਪਾਕਿਸਤਾਨ ਦੇ ਵਿੱਚ ਹੈ। ਇਸ ਕਰਕੇ ਉਹਨੂੰ ਵਾਹਗਾ ਤੇ ਅਟਾਰੀ ਦੋ ਪਿੰਡਾਂ ਦੀ ਸਰਹੱਦ ਤੇ ਜਿਹੜੀ ਯਾਨੀ ਕਿ ਲਾਈਨ ਬਣੀ ਹੈ, ਬਾਊਂਡਰੀ ਬਣੀ, ਉਸ ਨੂੰ ਆਪਾਂ ਬਾਰਡਰ ਕਹਿ ਦਿੰਦੇ ਹਾਂ। ਚੱਪੜ ਚਿੜੀ ਕਿੱਥੇ ਬਣਿਆ ਸਥਾਨ, ਉਹਦੀ ਕੀ ਮਹੱਤਤਾ ਹੈ? ਛੋਟਾ ਤੇ ਵੱਡਾ ਘੱਲੂਘਾਰਾ ਕਿੱਥੇ ਹੋਇਆ ਪੰਜਾਬ ਦੇ ਵਿੱਚ, ਕਦੋਂ ਹੋਇਆ, ਉਹਦੇ ਬਾਰੇ ਸਾਨੂੰ ਕੀ ਪਤਾ? ਸਭ ਤੋਂ ਜ਼ਰੂਰੀ ਹੈ ਕਿ ਗੁਰੂ ਗੋਬਿੰਦ ਸਿੰਘ ਮਾਰਗ ਹੈ ਇੱਕ ਪੰਜਾਬ ਦੇ ਵਿੱਚ, ਉਹ ਕਿੰਨੇ ਕਿਲੋਮੀਟਰ ਦਾ, ਕਿੱਥੋਂ ਸ਼ੁਰੂ ਹੁੰਦਾ, ਕਿਵੇਂ ਕਿਵੇਂ ਕਿਹੜੇ ਕਿਹੜੇ ਰਾਹ ਵਿੱਚ ਆਉਂਦੇ ਨੇ, ਉਹਦਾ ਸਾਨੂੰ ਕੀ ਪਤਾ ਹੈ ਜਾਂ ਨਹੀਂ ਹੈ। ਸੋ ਇਹ ਮੇਰੀ ਕਹਿ ਲਓ ਕਿ ਜਾਂ ਪ੍ਰੋਬਲਮ ਹੈ ਜਾਂ ਮੇਰੀ ਵੀਕਨੈਸ ਹੈ ਕਿ ਪਹਿਲਾਂ ਮੈਨੂੰ ਇਹ ਲੱਗਦਾ ਕਿ ਮੈਂ ਜਾਣ ਲਵਾਂ, ਮੈਂ ਪਹਿਲਾਂ ਸਾਰੀਆਂ ਚੀਜ਼ਾਂ ਜਾਣ ਲਵਾਂ ਤਾਂ ਫਿਰ ਮੈਂ ਅੱਗੇ ਦੀ ਤਿਆਰੀ ਕਰਾਂਗਾ। ਸੋ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਪਾਂ ਜਾਵਾਂਗੇ ਇਸ ਪਾਸਿਓਂ ਸਮਾਣਾ, ਭਵਾਨੀਗੜ੍ਹ, ਸੰਗਰੂਰ, ਬਰਨਾਲਾ, ਮੋਗਾ, ਤਰਨਤਾਰਨ, ਅੰਮ੍ਰਿਤਸਰ ਵਾਲੇ ਪਾਸਿਓਂ, ਤੇ ਉਹ ਸਾਰਾ ਅੰਮ੍ਰਿਤਸਰ ਉੱਥੇ ਵੇਖ ਕੇ ਪੰਜਾਬ ਦੇ ਆਖਰੀ ਪਿੰਡ ਤੱਕ ਜਾ ਕੇ ਤੇ ਵਾਪਸੀ ਹੋਏਗੀ ਆਪਣੀ ਉੱਧਰੋਂ ਅੰਮ੍ਰਿਤਸਰ ਤੋਂ ਫਿਰ ਅੱਗੇ ਇੱਧਰੋਂ ਜਲੰਧਰ, ਫਗਵਾੜਾ, ਕਪੂਰਥਲਾ, ਉਸ ਤੋਂ ਬਾਅਦ ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ ਹੁੰਦੇ ਹੋਏ ਆਪਾਂ ਇੱਥੇ ਪਹੁੰਚਾਂਗੇ। ਤੇ ਮੇਰੀ ਇਸ ਜਰਨੀ ਦੇ ਵਿੱਚ ਜਿਹੜੇ ਮੇਰੇ ਵੀਰ 80-90% ਪਲਾਨ ਬਣਾ ਕੇ ਬੈਠੇ ਨੇ ਘੁੰਮਣ ਦਾ, ਉਹਨਾਂ ਦੀ ਸਟੋਰੀ ਸ਼ਾਇਦ ਮੈਚ ਕਰ ਜਾਵੇ ਇਸ ਸਟੋਰੀ ਦੇ ਨਾਲ ਕਿ ਅਸੀਂ ਵੀ ਇੱਦਾਂ ਕਰ ਸਕਦੇ ਹਾਂ। ਤੇ ਮੈਨੂੰ ਕਾਫੀ ਸਮਾਂ ਲੱਗਾ ਇਸ ਜਰਨੀ ਨੂੰ ਸ਼ੁਰੂ ਕਰਨ ਦੇ ਲਈ, ਤੇ ਉਮੀਦ ਕਰਦਾ ਤੁਹਾਡਾ ਸਾਰਿਆਂ ਦਾ ਸਾਥ ਬਣਿਆ ਰਿਹਾ ਤੇ ਚੰਗੀ ਯਾਤਰਾ ਹੋ ਜਾਏਗੀ। ਉਸ ਤੋਂ ਬਾਅਦ ਫਿਰ ਹੋਰ ਵੱਡੇ ਸਫ਼ਰਾਂ ਦੀ ਤਿਆਰੀ ਹੋਏਗੀ। ਸੋ ਆਓ ਸਫ਼ਰ ਸ਼ੁਰੂ ਕਰਦੇ ਹਾਂ ਆਪਾਂ ਤੇ ਪੰਜਾਬ ਨੂੰ ਵੇਖਦੇ ਹਾਂ ਨੇੜੇ ਤੋਂ। ਪੰਜਾਬ ਦੇ ਰੰਗ ਵੇਖਾਂਗੇ, ਹਰੇਕ ਸ਼ਹਿਰ ਦੇ, ਜ਼ਿਲ੍ਹੇ ਦੇ, ਪਿੰਡ ਦੇ। ਤੇ Professor Saab Vlogs ਚੈਨਲ ਤੁਸੀਂ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਤੇ ਸ਼ੇਅਰ ਕਰਦੇ ਰਹੋ। ਬਹੁਤ ਬਹੁਤ ਮਿਹਰਬਾਨੀ ਜੀ।